ਸਤਿ ਸ੍ਰੀ ਅਕਾਲ ਜੀ। ਤੇ ਗਾਇਜ਼, ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮੈਂ ਥੋੜ੍ਹੇ ਕੁ ਦਿਨਾਂ ਤੋਂ ਬਿਮਾਰ ਸੀਗਾ ਤੇ ਇਸ ਕਰਕੇ ਮੇਰੇ ਤੋਂ ਵਲੌਗ ਨਹੀਂ ਬਣਿਆਗਾ। ਤੇ ਅੱਜ ਆਪਾਂ ਜਾਵਾਂਗੇ ਹੱਲਾਂ ਲੈਣ ਤਲਵੰਡੀ ਭਾਈ, ਤੇ ਨਾਲ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਕਿਹੜੀਆਂ ਹੱਲਾਂ ਆਪਾਂ ਲਿਆਉਂਦੇ। ਤੇ ਹੁਣ ਆਪਾਂ ਲੱਗੇ ਆਂ ਤੁਰਨ ਘਰੋਂ, ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆਂ ਰਸਤੇ 'ਚ। Okay, bye. ਉੱਥੇ ਤਾਂ ਆਪਣੇ ਤੋਂ ਵਲੌਗ ਬਣਿਆ ਨਹੀਂ। ਤੇ ਹੱਲਾਂ ਹੁਣ ਆਪਣੀਆਂ ਆ ਗਈਆਂ ਵਾ ਘਰੇ, ਤੇ ਪਾਪਾ ਲਿਆਉਣ ਲੱਗੇ ਆ ਹੁਣ ਘਰੇ। ਤੇ ਆਪਾਂ ਚੋਵਾਂਗੇ ਤੇਲ ਤੇ ਆਪਾਂ ਤੁਹਾਨੂੰ ਵਿਖਾਉਂਦੇ ਆ, ਪਾਪਾ ਲਈ ਆਉਂਦੇ ਹੋਣੇ ਹੱਲਾਂ। ਉਹ ਆ ਗਈਆਂ ਹੱਲਾਂ। ਹੋ ਰਹੀਆਂ ਆਪਣੀਆਂ ਹੱਲਾਂ ਦੇ ਵਿੱਚ। ਤੇ ਇੱਧਰ ਮੰਮਾ ਚੋਣ ਲੱਗੇ ਤੇਲ।
ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਬਸ ਇੰਨਾ ਬਖਸ਼ ਦੇ ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।